ਨਸ਼ੇ 'ਚ ਧੁੱਤ ਦਿਖੇ ਬਾਲੀਵੁੱਡ ਦੇ ਐਕਟਰ Sunny Deol।
ਹਵਾ ਬਣਾਈ ਠਾਡੀ ਰੇ, ਮੇਰੀ Sunny Deol ਸੀ ਬਾਟੀ ਰੇ।
ਸੜਕ ਤੇ ਭਟਕਦਿਆਂ ਨੂੰ ਦੇ ਵਿੱਚ ਕਾਫੀ ਜ਼ਿਆਦਾ ਖੁਸ਼ ਵੀ ਨਜ਼ਰ ਆ ਰਹੇ ਹੈ, ਸਮਾਈਲ ਵੀ ਕਰ ਰਹੇ ਹੈ ਤੇ ਦੇਖਿਆ ਇਹ ਵੀ ਜਾ ਸਕਦਾ ਹੈ ਵੀ ਉਹਨਾਂ ਦੇ ਕੋਲੋਂ ਸਹੀ ਤਰੀਕੇ ਦੇ ਨਾਲ ਚੱਲਿਆ ਵੀ ਨਹੀਂ ਜਾ ਰਿਹਾ। ਤੇ ਇੱਥੇ ਇੱਕ ਆਟੋ ਵਾਲਾ ਵੀ ਮੌਜੂਦ ਹੁੰਦਾ ਹੈ, ਜਿਸ ਦੇ ਵੱਲੋਂ Sunny Deol ਨੂੰ ਫੜਿਆ ਜਾਂਦਾ ਹੈ, ਆਟੋ ਦੇ ਵਿੱਚ ਬਿਠਾਇਆ ਜਾਂਦਾ ਹੈ ਤੇ ਇਸੇ ਦੌਰਾਨ Sunny Deol ਜੋ ਆ ਮੰਦ-ਮੰਦ ਮੁਸਕਰਾਉਂਦੇ ਹੋਏ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਇਸ ਵੀਡੀਓ ਨੇ ਸੋਸ਼ਲ ਮੀਡੀਆ ਉੱਤੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਅਜਿਹਾ Sunny Deol ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਗਿਆ ਸੀਗਾ ਕਿ ਉਹ ਡਰਿੰਕ ਨਹੀਂ ਕਰਦੇ ਆ, ਪਰ ਅਗਰ ਇਸ ਵੀਡੀਓ ਨੂੰ ਦੇਖਿਆ ਜਾਵੇ ਤਾਂ ਅਜਿਹਾ ਲੱਗ ਰਿਹਾ ਹੈ ਕਿ Sunny Deol ਦੇ ਵੱਲੋਂ ਡਰਿੰਕ ਕੀਤੀ ਗਈ ਹੈ। ਹਾਲਾਂਕਿ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸ਼ਾਇਦ ਇਹ ਜਿਹੜੀ ਵੀਡੀਓ ਹੈਗੀ ਆ, ਉਹਨਾਂ ਦੇ ਕਿਸੇ ਫਿਲਮ ਦੇ ਸ਼ੂਟ ਦੀ ਹੈਗੀ ਆ, ਕਿਸੇ ਫਿਲਮ ਦਾ ਸ਼ੂਟ ਚੱਲ ਰਿਹਾ ਤੇ ਇਸ ਦੌਰਾਨ ਦਾ ਸੀਨ ਜੋ ਆ ਕਿਸੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਗਈ ਆ। ਪਰ ਇਸ ਵੀਡੀਓ ਦਾ ਪੂਰਾ ਸੱਚ ਕੀ ਆ, ਹਾਲਾਂਕਿ ਇਹ ਸਾਹਮਣੇ ਨਹੀਂ ਆ ਰਿਹਾ, ਪਰ ਲੋਕਾਂ ਦੇ ਵੱਲੋਂ ਬਹੁਤ ਸਾਰੇ ਕਿਆਸ ਲਗਾਏ ਜਾ ਰਹੇ ਨੇ। ਵੀਡੀਓ ਨੂੰ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤਾ ਜਾ ਰਿਹਾ ਤੇ ਕਈ ਲੋਕ ਜੋ ਆ Sunny Deol ਦਾ ਮਜ਼ਾਕ ਉਡਾਉਂਦੇ ਹੋਏ ਵੀ ਨਜ਼ਰ ਆ ਰਹੇ ਤੇ ਕਈਆਂ ਦਾ ਕਹਿਣਾ ਕਿ 10 ਸਾਲ ਦੇ ਵਿੱਚ ਇੱਕ ਫਿਲਮ ਕਰਦਾ ਤੇ ਉਸ ਤੋਂ ਬਾਅਦ ਵੀ ਇਸ ਸ਼ਖਸ ਦੇ ਵੱਲੋਂ ਆਪਣੇ ਆਪ ਨੂੰ ਸੰਭਾਲਿਆ ਨਹੀਂ ਜਾ ਰਿਹਾ। ਤੇ ਕਈਆਂ ਦਾ ਕਹਿਣਾ ਹੈ ਕਿ ਕਿਸੇ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਦੀ ਇਹ ਵੀਡੀਓ ਹੋ ਸਕਦੀ ਹੈ, ਜੋ ਕਿ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ Sunny Deol ਜੂਹੂ ਦੇ ਵਿੱਚ ਸੜਕ ਦੇ ਉੱਤੇ ਨਸ਼ੇ ਦੇ ਵਿੱਚ ਝੂਮਦੇ ਹੋਏ ਨਜ਼ਰ ਆ ਰਹੇ ਤੇ ਇਸ ਵੀਡੀਓ ਦੇ ਵਿੱਚ Sunny Deol ਦੇ ਵੱਲੋਂ ਕੈਜੂਅਲ ਕੱਪੜੇ ਪਾਏ ਹੋਏ ਆ ਤੇ ਇੱਥੇ ਆਟੋ ਰੁਕਦਾ ਤੇ Sunny Deol ਦੇ ਚਿਹਰੇ ਦੇ ਉੱਤੇ ਇੱਕ ਅਲੱਗ ਹੀ ਮੁਸਕਾਨ ਹੁੰਦੀ ਹੈ। ਡਰਾਈਵਰ ਦੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਹੈ। ਹਾਲਾਂਕਿ ਕਈ ਲੋਕਾਂ ਦੇ ਕਹਿਣਾ ਹੈ ਕਿ ਇਸ ਵੀਡੀਓ ਨੂੰ ਜੋ ਕਿ Sunny Deol ਦੇ ਵੱਲੋਂ ਜਾਣ ਬੁੱਝ ਕੇ ਸ਼ੇਅਰ ਕੀਤਾ ਗਿਆ ਤੇ ਕਈਆਂ ਦਾ ਕਹਿਣਾ ਹੈ ਕਿ Sunny Deol ਦੀ ਅਪਕਮਿੰਗ ਫਿਲਮ ਸਫਰ ਦੀ ਸ਼ੂਟਿੰਗ ਚੱਲ ਰਹੀ ਹੈ। ਸੋ ਤੁਹਾਡੇ ਇਸ ਵੀਡੀਓ ਨੂੰ ਲੈ ਕੇ ਕੀ ਵਿਚਾਰ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਜੁੜੇ ਰਹੋ।